कहिड़ी सरकार भवंत मानारे दुनिया <laughs> ਚੱਲ ਚੱਲੀਏ ਨਹੀਂ ਨਾ ਕਰਾਣਾ ਬੱਚਾ ਬੱਚਾ ਨਹੀਂ ਕਰਾਣਾ ਮਾਰ ਕੇ ਆਮ ਕੀ ਨਾਮ ਆ ਤੁਹਾਡਾ ਫਕਸਮਿਤਾ ਦਰਵਾਜ਼ਾ ਹਾਂਜੀ ਮੈਮ ਅੱਜ ਇੱਥੇ ਜਿਹੜਾ ਹੰਗਾਮਾ ਹੁੰਦਾ ਹੈ ਕੀ ਕਾਰਨ ਹੈ ਕਿ ਦੱਸਿਆ ਅਟੈਕ ਵੀ ਕੀਤਾ ਗਿਆ ਅੰਦਰ ਬਣ ਦੀ ਕੋਸ਼ਿਸ਼ ਕੀਤੀ ਡਾਕਟਰ ਰੂਮ ਤੇ ਇੱਥੇ ਦੋ ਆਪੋਸਿਟ ਪਾਰਟੀਆਂ ਆਈਆਂ ਜੀ ਸੀ ਲੜਕੀਆਂ ਆਈਆਂ ਹੈ ਔਰ ਇਹ ਆਈਆਂ ਸੀ ਆਈ ਗੈਸ ਸਿਕ ਮਿੰਟ ਮੈਂ ਦੇਖ ਲੈਂਦੇ ਜੋ ਦਿਵਾਲ ਪੁਲਿਸ ਭੇਜੀ ਸੀ ਜੀ ਇਹ ਸਾਡੇ ਕੋਲ ਪਰਚਾ ਕਟਾਣ ਆਈ ਸੀ ਜੀ ਅਸੀਂ ਇਹਨਾਂ ਦਾ ਪਰਚਾ ਕੱਟਣ ਤੋਂ ਮਨਾ ਨਹੀਂ ਕੀਤਾ ਸੀ ਇਹਨਾਂ ਨੇ ਸਿਰਫ ਇਹਨਾਂ ਕਿਹਾ ਸੀ ਤੁਸੀਂ ਪਹਿਲੇ ਇਲਾਜ ਕਰਾ ਲਓ ਤੁਹਾਡਾ ਪਰਚਾ ਤੁਹਾਡੇ ਟਾਈਮ ਤੇ ਹੋ ਜਾਏਗਾ ਪਰ ਇਹਨਾਂ ਸਭ ਨੇ ਸ਼ਰਾਬ ਪੀਤੀ ਹੋਈ ਸੀ ਜੀ ਉਸ ਦੇ ਬਾਵਜੂਦ ਅਸੀਂ ਇਹਨਾਂ ਦਾ ਪਰਚਾ ਕੱਟਣ ਨੂੰ ਤਿਆਰ ਹੋ ਗਏ ਪਰ ਇਹਨਾਂ ਦੇ ਨਾਲ ਇੰਨੇ ਬੰਦੇ ਸੀ ਕਿ ਇਹਨਾਂ ਨੇ ਆ ਕੇ ਸਰਕਾਰੀ ਪ੍ਰਾਪਰਟੀ ਦੇ ਵਿੱਚ ਤਖਤ ਦੇਣ ਦੀ ਕੋਸ਼ਿਸ਼ ਕੀਤੀ ਸਾਡੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਸਾਡੇ ਤੇ ਇਲਜ਼ਾਮ ਲਗਾਏ ਕਿ ਅਸੀਂ ਇਹਨਾਂ ਆਪੋਜ਼ਿਟ ਪਾਰਟੀ ਨੂੰ ਪੈਸੇ ਲਾ ਕੇ ਉਹਨਾਂ ਦੇ ਕੱਟ ਮਾਰੇ ਹੈ ਕਿ ਉਹਨਾਂ ਦਾ ਪਰਚਾ ਪਹਿਲੇ ਕੱਟਦਾ ਇਹਨਾਂ ਦਾ ਬਾਅਦ ਚੋਂ ਕੱਟਿਆ ਹੈ ਜੀ ਇਸੇ ਬਾਅਦ ਵਿੱਚ ਅਸੀਂ ਪੀਸੀਆਰ ਬੁਲਾਈ ਤੇ ਪੀਸੀਆਰ ਨੇ ਕਿਹਾ ਜੀ ਇਹਨਾਂ ਦਾ ਪਰਚਾ ਕੱਟ ਦਿਓ ਪਰ ਪੀਸੀਆਰ ਦਾ ਬੰਦਾ ਆ ਕੇ ਮੈਨੂੰ ਇਹ ਗੱਲ ਕਹਿ ਰਿਹਾ ਜੀ ਤੁਸੀਂ ਐਮਐਲਏ ਕੱਟ ਦਿਓ ਪਰਚਾ ਸਵੇਰੇ ਕੱਟ ਦੀ ਜੀ ਮੈਨੂੰ ਪੀਸੀਆਰ ਨੰਬਰ ਪਤਾ ਇਹ ਸਮਝ ਆ ਰਹੀ ਕਿ ਸਾਡੀ ਪੀਸੀਆਰ ਨੂੰ ਇੰਨਾ ਨਹੀਂ ਪਤਾ ਕਿ ਐਮਐਲਏ ਔਰ ਪਰਚਾ ਇੱਕੋ ਚੀਜ਼ ਹੁੰਦੀ ਹੈ ਮੈਨੂੰ ਪੀਸੀਆਰ ਨੰਬਰ ਪਤਾ ਕਿ ਇਹ ਕਿਹੜੀ ਪੀਸੀਆਰ ਆਈ ਸੀ ਪੀਸੀਆਰ ਡਿ ਇਹ ਨਹੀਂ ਪਤਾ ਕਿਥੋਂ ਦੀ ਆਈ ਸੀ ਮੈਂ 101 ਨੰਬਰ ਤੇ ਫੋਨ ਵੀ ਕੀਤਾ ਹੈ ਆਈ ਵੀ ਪੀ ਸੀ ਆ ਅੱਧਾ ਘੰਟਾ ਲੇਟ ਜੀ ਇੱਥੇ ਨਾਈਟ ਡਿਊਟੀ ਤੇ ਮੈਂ ਆ ਡਾਕਟਰ ਰਮਨ ਬੈਠੇ ਆ ਜੀ ਕੋਈ ਸਿਕਿਉਰਿਟੀ ਨਹੀਂ ਹੈ ਕੋਈ ਵੀ ਆ ਕੇ ਡਾਕਟਰ ਨੂੰ ਕਿਸੇ ਵੀ ਤਰ੍ਹਾਂ ਦਾ ਥ੍ਰੈਟ ਦੇ ਰਿਹਾ ਸਾਡੇ ਕਮਰੇ ਦੇ ਵਿੱਚ 10 ਬੰਦੇ ਇਕੱਠੇ ਆ ਗਏ ਜੀ ਸਾਡੇ ਕੋਲ ਕੋਈ ਸਿਕਿਉਰਿਟੀ ਨਹੀਂ ਹੈ ਰਾਤ ਨੂੰ ਜੀ ਔਰ ਸਾਨੂੰ ਇਹ ਫੋਰਸ ਕੀਤਾ ਗਿਆ ਜੀ ਡਾਕਟਰ ਸਾਹਿਬ ਇਹਦਾ ਪਰਚਾ ਜਲਦੀ ਜਲਦੀ ਕੱਟ ਕੇ ਇਹਨਾਂ ਨੂੰ ਜਲਦੀ ਜਲਦੀ ਫਾਰਮ ਕਰੋ ਇਹ ਕੋਈ ਤਰੀਕਾ ਥੋੜਾ ਹੈ ਕਿਸੇ ਆਨ ਡਿਊਟੀ ਡਾਕਟਰ ਲੈਣਾ ਜੀ ਆਨ ਡਿਊਟੀ ਡਾਕਟਰ ਇੱਥੇ ਆਪਣੀ ਘਰ-ਬਾਰ ਛੱਡ ਕੇ ਡਿਊਟੀ ਕਰ ਰਿਹਾ ਹੈ ਔਰ ਉਹਨੂੰ ਪੁਲਿਸ ਫੋਰਸ ਕਰ ਰਹੀ ਹੈ ਕਿ ਇਹਨਾਂ ਨੂੰ ਕੱਟ ਕੇ ਜਲਦੀ ਆਦੀ ਬਹਾਲ ਨਿਸ਼ਾਦ ਕਰੋ ਮੈਂ ਅਗਰ ਦੱਸਿਆ ਬਾਹਰ ਜਵਾਨ ਵੀ ਤਾਂ ਖੜਾ ਖੜਾਏ ਹੁੰਦੇ ਇੱਕ ਕਾਂਸਟੇਬਲ ਵੀ ਖੜਾਏ ਕੋਈ ਕਾਂਸਟੇਬਲ ਨਹੀਂ ਮੇਰੇ ਕੋਲ ਅੰਦਰ ਆਇਆ ਮੈਂ ਕਿੰਨੀ ਦੇਰ ਦੀ ਅੱਧਾ ਪੌਣਾ ਘੰਟਾ ਮੈਂ ਬੋਲਦੀ ਨਹੀਂ ਪੀਸੀਆ ਨੂੰ ਬੁਲਾਓ ਪੁਲਿਸ ਨੂੰ ਬੁਲਾਓ ਕੋਈ ਨਹੀਂ ਆਇਆ इवन ਸਾਡਾ ਬਾਹਰ ਜਾਣ ਦਾ ਵੀ ਰਸਤਾ ਇਹਨਾਂ ਨੇ ਬਲੌਕ ਕਰ ਦਿੱਤਾ ਸਾਡੇ ਸਾਰੇ ਕਮਰੇ ਤੋਂ ਬਾਹਰ ਜਾਣ ਜਾਏ ਸੀ ਬਾਹਰ ਇੰਨੇ ਬੰਦੇ ਖੜੇ ਸੀ ਜੀ ਫਿਰ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਸਾਡੇ ਕਮਰੇ ਅੰਦਰ ੱਟਕਾ ਮਾਰ ਕੇ ਵੜਿਆ ਮੇਰੇ ਕਲਾਸ 4 ਦੇ ਮੁੰਡਿਆਂ ਨੇ ਇਹਨਾਂ ਨੂੰ ਬਾਹਰ ਫੜ ਕੇ ਬਾਹਰ ਖੱਡਿਆ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਵਾਲਿਆਂ ਨੇ ਸਾਡੀ ਕੋਈ ਹੈਲ ਜੀ ਕੋਈ ਵੀ ਇਥੇ ਅੰਦਰਾਂ ਆ ਦੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅੰਦਰ ਆ ਕੀ ਉਹਨਾਂ ਨੇ ਬਹੁਤ ਹੰਗਾਮਾ ਕੀਤਾ ਹੈ ਉਹਨ ਡੀਟੀ ਡਾਕਟਰ ਤੇ ਇਲਜ਼ਾਮ ਲਗਾਏ ਹੈ ਕਿ ਡਾਕਟਰ ਜਿਹੜੇ ਪੈਸੇ ਲੈ ਕੇ ਪਰਚੇ ਕੱਟਦੇ ਨੇ ਸ਼ਰਾਬ ਸ਼ੂਮ ਵੀ ਕੀਤੀ ਉਹ ਬਹੁਤ ਸ਼ਰਾਬ ਪੀਤੀ ਹੋਈ ਹੈ ਉਹਨਾਂ ਨੇ ਜੀ ਫਿਰ ਵੀ ਸਾਨੂੰ ਉਹਨਾਂ ਦਾ ਪਰਚਾ ਕੱਟਣਾ ਪਿਆ ਕਿਉਂਕਿ ਅਸੀਂ ਇੱਥੇ ਮਾਹੌਲ ਨੂੰ ਸ਼ਾਂਤ ਰੱਖਣਾ ਹੈ ਮੈਂ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਬੰਦੀ ਨਾਲ ਜੇ ਤੁਸੀਂ ਕੀ ਮੇਰੇ ਖਿਆਲ ਨਾਲ ਸਾਨੂੰ ਸਭ ਤੋਂ ਪਹਿਲੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਲੋਕ ਜਿਹੜੇ ਰਾਤ ਨੂੰ ਆਉਂਦੇ ਹੈ ਉਹਨਾਂ ਤੋਂ ਡਾਕਟਰ ਤੇ ਸਟਾਫ ਨੂੰ ਸਿਕਿਉਰਿਟੀ ਮਿਲੇ ਜੀ ਤੇ ਸਿਵਲ ਹਸਪਤ ਤੇ ਬਾਕੀ ਮਰੀ ਜਿਹੜੇ ਆ ਉਹ ਵੀ ਕੰਫਰਟੇਬਲ ਰਹਿੰਦੇ ਠੀਕ ਹੈ